ਢਾਬੇ ਦੇ ਉੱਤੇ ਰੋਟੀ ਖਾਣ ਆਏ ਨੌਜਵਾਨ ਵੱਡਾ ਕਾਰਾ ਕਰ ਗਏ ਨੇ। ਇੱਕ ਦੂਜੇ ਨੂੰ ਇਸ਼ਾਰਾ ਕਰਦਾ ਸੀ ਤੇ ਦੂਜਾ ਵੱਡੀ ਘਟਨਾ ਨੂੰ ਅੰਜਾਮ ਦਿੰਦਾ ਸੀ। ਦੱਸ ਦਈਏ ਕਿ ਇਹ ਮਾਮਲਾ ਫਗਵਾੜੇ ਤੋਂ ਸਾਹਮਣੇ ਆਇਆ ਹੈ। ਫਗਵਾੜਾ ਦੇ ਜੀਕੇ ਢਾਬੇ ਦੇ ਉੱਤੋਂ ਚੋਰੀ ਦਾ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਢਾਬੇ ਦੇ ਉੱਤੇ ਇਹ ਨੌਜਵਾਨ ਰੋਟੀ ਖਾਣ ਆਏ ਸੀ, ਪਰ ਇਹਨਾਂ ਦੇ ਵੱਲੋਂ ਇੱਥੇ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ। ਸੀਸੀਟੀਵੀ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਰੋਟੀ ਖਾਣ ਤੋਂ ਬਾਅਦ ਢਾਬੇ ਦੇ ਉੱਤੇ ਆਏ ਇਹ ਨੌਜਵਾਨ ਢਾਬੇ ਦੇ ਉੱਤੇ ਹੀ ਇੱਧਰ ਉੱਧਰ ਘੁੰਮਣ ਲੱਗ ਜਾਂਦੇ ਨੇ। ਬਹਾਨਾ ਬਣਾਉਂਦੇ ਨੇ ਕਿ ਅਸੀਂ ਤਾਂ ਸੌਂਫ ਲੱਭ ਰਹੇ ਹਾਂ, ਜਿਸ ਤੋਂ ਬਾਅਦ ਇਹਨਾਂ ਦੇ ਵੱਲੋਂ ਮੌਕਾ ਦੇਖ ਕੇ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਫਗਵਾੜਾ ਦੇ ਜੀਕੇ ਢਾਬੇ ਦੀਆਂ ਇਹ ਤਸਵੀਰਾਂ ਨੇ। ਦਰਅਸਲ ਚੋਰੀ ਦੀ ਵੱਡੀ ਘਟਨਾ ਨੂੰ ਇਹਨਾਂ ਦੇ ਵੱਲੋਂ ਮੌਕਾ ਦੇਖ ਕੇ ਅੰਜਾਮ ਦਿੱਤਾ ਗਿਆ ਹੈ। ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਰਾਤ ਨੂੰ ਇਹ ਰੋਟੀ ਖਾਣ ਵਾਸਤੇ ਆਏ ਸਨ ਅਤੇ ਇਸੇ ਦੌਰਾਨ ਇਹਨਾਂ ਦੇ ਵੱਲੋਂ ਮੌਕਾ ਦੇਖ ਕੇ ਗੱਲੇ ਤੋਂ ਆਪਣਾ ਹੱਥ ਸਾਫ਼ ਕੀਤਾ ਗਿਆ ਅਤੇ ਸਾਰੇ ਪੈਸੇ ਲੈ ਕੇ ਉੱਥੋਂ ਚੱਲਦੇ ਬਣੇ।
ਆ ਆਇਆ ਮੁੰਡਾ,
ਹੂੰ।
ਸੌਂਫ ਖਾਧੀ ਯਾਰ।
ਆਲੇ ਦੁਆਲੇ ਦੇਖਿਆ।
ਕੱਲਾ ਰੋਟੀ ਖਾ ਗਿਆ ਇੱਥੋਂ।
ਹਾਂ, ਆਹ ਦੇਖੋ, ਉਹਨੂੰ ਇਸ਼ਾਰਾ ਮਾਰਿਆ।
ਆ ਬਾਹਰ ਵਾਲਾ ਮੁੰਡਾ ਇਸ਼ਾਰਾ ਮਾਰਦਾ, ਆਹ ਵਾਲਾ ਇਸ਼ਾਰਾ ਮਾਰਦਾ ਪਿਆ ਨਾ।
ਹਾਂ, ਬਾਹਰ ਵਾਲੇ ਨੂੰ।
ਟੋਪੀ ਵਾਲਾ ਖੜਾ ਭਾਜੀ ਬਾਹਰ, ਉਹ ਟੋਪੀ ਚਿੱਟੀ
ਆ ਬਾਹਰ ਵਾਲਾ ਮੁੰਡਾ ਇਸ਼ਾਰਾ ਮਾਰਦਾ, ਆਹ ਵਾਲਾ ਇਸ਼ਾਰਾ ਮਾਰਦਾ
ਹਾਂ, ਬਾਹਰ ਵਾਲੇ ਨੂੰ।
ਟੋਪੀ ਵਾਲਾ ਖੜਾ ਭਾਜੀ ਬਾਹਰ, ਉਹ ਟੋਪੀ ਚਿੱਟੀ ਵਾਲਾ ਖੜਾ ਨਾ।
ਪਿਆ ਨਾ। ਹੂੰ।
ਬਸ ਆਹ ਦੇਖੋ, ਇਹਨੂੰ ਜੁੰਗਟੋ
ਇਹਨੇ ਪੈਸੇ ਕੱਢੇ,
ਗਿਆ।
ਚੱਕੇ ਨਿਕਲੇ।
ਚਲ ਗਿਆ ਨਾ।
ਇਸ਼ਾਰੇ ਵੱਲ ਚਲੋ, ਕਹਿੰਦਾ ਆ ਦੇਖੋ।
ਇਹੀ ਦੋ ਜਣੇ ਆਏ। ਉਹ ਅੰਦਰ ਕੀ ਗੱਲਬਾਤ ਹੋਈ ਪਿੰਡ ਨੂੰ ਜਿਵੇਂ ਕੀ ਗੱਲਬਾਤ।
गला है जी, ये ਸਾਡਾ गला है जी।
ਹੈਂ?
हम लोग अपने बाहर बिजी थे, वो बंदा यहाँ खड़ा था, उन्होंने ऐसे गला में हाथ मारा, खुल के गला लेके चले गए। ग- लॉक भी तोड़ा उन्होंने भाजी खींच के। भाई जी, चितरंजन कुमार नाम है मेरा जी।
ਹਾਂਜੀ।
ते ये ढाबा जी गोरा काला ढाबा है जी। ते हमने इसको रेंट पे लिया हुआ है, पलाईगढ़ चौक में है ढाबा जी।
ਹੂੰ।
तो अभी ये दो लड़के आए थे दस सवा दस बजे करीब, खाना नहीं खाया उन्होंने। खाना खाने के बाद जी हम लोग बाहर अपने काम में बिजी थे, तो उन्होंने अपने गले में हाथ मारा, दिन भर जो सेल था सारा उठा के ले गए जी।
ਤੇ ਕੌਣ ਲੜਕੇ ਸੀਗੇ?
तो जी लड़के जी एक आता है कभी कभी वो खाना खाने या पैक कराने आता है नीमा वाले चौक में, उनका पता नहीं डैडी मच्छी का काम करते हैं, किशन मच्छी वाला शायद। तो दूजे ਮੁੰਡੇ ਨੂੰ मैं जानता नहीं जी।
ਇਹ ਕਦੋਂ ਆਏ ਸੀਗੇ, ਕਿੰਨੇ ਵਜੇ ਦੀ ਵਾਰਦਾਤ ਆ ਇਹ?
ये सवा दस के बीच में आए थे जी, खाना खा के उन्होंने साढ़े दस बीच में काम करके चले गए जी। हम लोग अपने बाहर रोटी बनाने में बिजी थे और लड़के अपना काम में लगे थे। तो उन्होंने
ਤੇ ਢਾਬੇ ਤੇ ਸੀਸੀਟੀਵੀ ਕੈਮਰੇ ਲੱਗੇ ਆ?
हाँ जी, हाँ जी, लगे जी।
ਤੇ ਉਹਨਾਂ ਦੀ ਕੋਈ ਵੀਡੀਓ ਵਗੈਰਾ ਵਿੱਚ ਆਉਂਦੇ ਆ ਉਹ?
हाँ जी, हाँ जी, उनका वीडियो है जी।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਉਹ ਗੱਲੇ 'ਚੋਂ ਪੈਸੇ ਕੱਢ ਕੇ ਚਲੇ ਗਏ ਆ?
जब मैं जो दोबारा पैसे अपना काटने आया, किसी गेस्ट का पैसे काटने आया, तो देखा गले में पैसे नहीं है जी। तब हमने छानबीन किया तो यहाँ पे जो देखते हैं पूरा सन्नी भाजी, उनको बुलाया, उनसे वीडियो वीडियो देखा उसने।
तो उसमें नजर आ रहे वीडियो में साफ साफ जी।
ਇਹ ਟੋਟਲ ਕਿੰਨੇ ਮੁੰਡੇ ਸੀ ਜਿਹੜੇ ਚੋਰੀ ਕਰਕੇ ਗਏ?
दो सी।
ਤੇ ਉਹਨਾਂ ਤੋਂ ਇਲਾਵਾ ਕੋਈ ਮੁੰਡੇ ਹੋਰ?
नहीं जी, और नहीं कोई।
ਇਹ ਪਹਿਲਾਂ ਵੀ ਢਾਬੇ ਤੇ ਆਉਂਦੇ ਜਾਂਦੇ ਆ ਜਾਂ ਕਿੱਦਾਂ?
ये सब कभी कभी आता है जी, नान वगैरह लेने आता है कभी कभी।
ਹੂੰ ਤੇ ਕਿੰਨੀ ਕਿੰਨੀ ਉਮਰ ਦੇ ਤੁਹਾਨੂੰ ਮੁੰਡੇ ਲੱਗਦੇ ਆ ਇਹ?
ये तो पच्चीस से तीस के करीब होंगे।
ਤੇ ਤੁਸੀਂ ਪੁਲਿਸ ਸ਼ਿਕਾਇਤ ਕੀਤੀ ਆ ਜਦੋਂ ਚੋਰੀ ਹੋਈ ਆ?
तो है जी, नहीं कितनी कोई।
ਤੁਸੀਂ ਹੁਣ ਪੁਲਿਸ ਸ਼ਿਕਾਇਤ ਕਰੋਗੇ ਇਹਦੀ?
तो करने पहले भाजी।
ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਜਿਹੜੀਆਂ ਏਦਾਂ ਚੋਰੀਆਂ ਹੋ ਰਹੀਆਂ?
भाजी, चोरी हो गया जो हमारा जो लॉस है वो हमें मिल जाए, और क्या चीज़ होगी। बाकी जो ऐसे काम होते हैं वो नहीं होना चाहिए।
मेरे अंदर
ਕਿੱਥੇ ਕੰਮ ਕਰਦੇ ਆ ਤੁਸੀਂ?
गोले काले ढाबे पे करता हूँ।
ਇਹ ਤੁਸੀਂ ਇੱਕ ਜਿਹੜੀ ਸੀਸੀਟੀਵੀ ਵੀਡੀਓ ਦਿਖਾ ਰਹੇ ਆ, ਕੀ ਮਾਮਲਾ ਭਾਜੀ ਸਾਰਾ?
ਉਹ ਭਾਜੀ, ਬੰਦਾ ਰੋਟੀ ਖਾਣੇ ਆਇਆ ਸੀ, ਰੋਟੀ ਖਾ ਕੇ ਇੱਕ ਬੰਦਾ ਬਾਹਰ ਪੈਸੇ ਕਟਾਉਣ ਗਿਆ ਸੀ ਤੇ ਦੂਜਾ ਬੰਦਾ ਇੱਥੇ ਸੌਂਫ ਸੂਫ ਖਾਇਆ ਤੇ ਆਲੇ ਦੁਆਲੇ ਦੇਖਿਆ, ਕੋਈ ਨਹੀਂ ਸੀਗਾ, ਤੇ ਗੱਲਾ ਖੋਲ ਕੇ ਜਿਹੜੇ ਜਿਪ ਚ ਜਿਪ ਪੈਸੇ ਪਾਇਆ, ਫਟਾਫਟ ਬਾਹਰ ਚਲਾ ਗਿਆ।
ਤੁਹਾਨੂੰ ਉਹਨਾਂ ਤੇ ਸ਼ੱਕ ਕਿੱਦਾਂ ਪਿਆ?
ਸ਼ੱਕ ਪਿਆ ਕਿ ਬੰਦਾ ਪੈਸੇ ਕੱਟਣ ਗਿਆ ਤੋ ਦੇਖਾ ਕਿ ਗੱਲੇ 'ਚ ਪੈਸੇ ਹੈ ਹੀ ਨਹੀਂ। ਫਿਰ ਭਾਜੀ को ਮੈਂ ਫੋਨ ਕੀਤਾ ਕਿ ਦੇਖਿਓ, ਇਹਦਾ ਇਹਦਾ ਹੋ ਗੱਲ ਹੋ ਗਿਆ।
ਤੇ ਤੁਹਾਨੂੰ ਪਤਾ ਕਿੱਦਾਂ ਲੱਗਿਆ ਕਿ ਗੱਲੇ 'ਚੋਂ ਪੈਸੇ ਗਾਇਬ ਹੋ ਗਏ ਆ?
ਇਹ ਪੈਸੇ ਤੇ ਗੱਲੇ में ਪੈਸੇ ਨਹੀਂ ਸੀਗਾ।
ਹੂੰ
ਜਿਹੜੇ ਦਿਨ ਭਰ ਕੇ ਕਮਾਏ ਸੀ, ਹੁਣ ਤੱਕ ਤੱਕ ਇਹ ਕੋਈ ਕੁਝ ਵੀ ਨਹੀਂ ਸੀਗਾ उसमें।
ਤੁਸੀਂ ਜਿਹੜੀਆਂ ਸੀਸੀਟੀਵੀ ਤਸਵੀਰਾਂ ਤੁਸੀਂ ਦੇਖੀਆਂ, ਚੈੱਕ ਕੀਤੀਆਂ ਕਿ ਉਹ ਬੰਦੇ ਪੈਸੇ ਕੱਢ ਕੇ ਲੈ ਕੇ ਜਾ ਰਹੇ ਆ?
ਸੀਸੀਟੀਵੀ ਕਮਰੇ ਚੈੱਕ ਕਰਾਇਆ ਸੀ।
ਤੇ ਕਿੰਨੇ ਬੰਦੇ ਸੀਗੇ ਟੋਟਲ ਉਹ?
ਦੋ ਬੰਦੇ ਸੀ।
ਕੋਈ ਉਹਨਾਂ ਦੀ ਪਛਾਣ ਹੈਗੀ ਤੁਹਾਨੂੰ?
ਪਹਿਚਾਣ ਹੈਗਾ।
ਕੀ ਨਾਮ ਆ ਉਹਨਾਂ ਦੇ?
ਨਾਮ तो पता नहीं है, कैसी शक्ल से पहचान है।
ਤੇ ਉਹ ਰੈਗੂਲਰ ਆਉਂਦੇ ਜਾਂਦੇ ਜਾਂ ਕਿ ਪਹਿਲੀ ਵਾਰ ਆਏ ਸੀਗੇ?
नहीं, ऐसे तो कई बार आते जाते हैं, बहुत पुराने से आते जाते हैं।
ਇਹ ਆਪਣੇ ਫਗਵਾੜੇ ਸ਼ਹਿਰ ਦੇ ਹੀ ਬੰਦੇ ਆ?
ਫਗਵਾੜੇ ਕੇ ਹੀ ਹੈ।
ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਜਿਹੜੀਆਂ ਚੋਰੀਆਂ ਹੋ ਰਹੀਆਂ?
ਵਧੀਆ ਕਿ ਇਹਦਾ ਜੇ ਗਲਤ ਕੰਮ ਨਾ ਹੋਵੇ।